ਵਿੱਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਾਰਜਕਾਲ ਨੂੰ ਤਿੰਨ ਸਾਲ ਪੂਰੇ ਹੋ ਚੁੱਕੇ ਨੇ, ਪਰ ਇਹਨਾਂ ਤਿੰਨ ਸਾਲਾਂ ਦੇ ਦੌਰਾਨ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਚੋਣਾਂ ਦੇ ਦੌਰਾਨ ਕੀਤੇ ਗਏ ਕਿਸੇ ਵੀ ਵਾਅਦੇ ਨੂੰ ਨਹੀਂ ਨਿਭਾਇਆ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦਾ ਬੁਰਾ ਹਾਲ ਹੈ। ਸੂਬਾ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਭਾਜਪਾ ਨੇ ਪੂਰੇ ਸੂਬੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਕੀਤੇ। ਸੰਗਰੂਰ 'ਚ ਵੀ ਬੀਜੇਪੀ ਨੇ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਭਾਜਪਾ ਆਗੂਆਂ ਦਾ ਕਹਿਣਾ ਸੀ ਕਿ ਮਾਨ ਸਰਕਾਰ ਨੇ ਪੰਜਾਬ ਨੂੰ ਕਈ ਦਹਾਕੇ ਪਿੱਛੇ ਧਕੇਲ ਦਿੱਤਾ ਹੈ। ਤਮਾਮ ਗੱਲਾਂ ਭਾਜਪਾ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਦੇ ਦੌਰਾਨ ਕਿਹਾ ਗਿਆ।
ਝਾੜੂ ਦੀ ਸਰਕਾਰ ਆਉਣ ਤੋਂ ਪਹਿਲਾਂ ਭਗਵੰਤ ਮਾਨ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਨੇ ਵਾਅਦੇ ਕੀਤੇ ਸੀ ਜਿਹੜੇ, ਉਹ ਵਾਅਦਿਆਂ ਤੋਂ ਇਹ ਮੁੱਕਰ ਚੁੱਕੇ ਨੇ। ਇਹ ਕਹਿੰਦੇ ਸੀ ਵੀ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਇੱਕ ਹਜ਼ਾਰ ਰੁਪਇਆ ਮਾਵਾਂ ਭੈਣਾਂ ਨੂੰ ਦੇਵਾਂਗੇ। ਕਿੱਥੇ ਉਹ ਹਜ਼ਾਰ ਰੁਪਇਆ ਜਿਹੜਾ ਦਿੱਤਾ ਜਾਣਾ ਨਹੀਂ ਦਿੱਤਾ। ਫਿਰ ਇਹ ਕਹਿੰਦੇ ਸੀਗੇ ਸਾਰਿਆਂ ਨੂੰ ਚੌਵੀ ਘੰਟੇ ਬਿਜਲੀ ਦੇਵਾਂਗੇ, ਉਹ ਵੀ ਨਹੀਂ ਕਿਤੇ ਸਾਰਿਆਂ ਨੂੰ ਮਿਲੀ। ਫਿਰ ਇਹ ਗੱਲ ਕਰਦੇ ਸੀਗੇ ਪੰਜਾਬ ਦੇ ਅੰਦਰ ਜਦੋਂ ਸਾਡੀ ਸਰਕਾਰ ਬਣ ਗਈ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਾਂਗੇ, ਉਹ ਵੀ ਨਹੀਂ ਕਿਤੇ ਹੋਇਆ। ਫਿਰ ਕਹਿੰਦੇ ਸੀ ਐਮਐਸਪੀ ਦਾ ਜਿਹੜਾ ਮੈਟਰ ਹੈਗਾ ਵੀ ਉਹ ਪੰਜਾਬ ਸਰਕਾਰ ਦਾ ਹੈਗਾ, ਵੀ ਪੰਜਾਬ ਸਰਕਾਰ ਨਹੀਂ ਕਰ ਰਹੀ ਤਾਂ ਸਾਡੀ ਸਰਕਾਰ ਬਣਾਓ। ਉਸ ਟਾਈਮ ਇਹਨਾਂ ਦੀ ਸਰਕਾਰ ਨਹੀਂ ਸੀ, ਵੀ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਉਹ ਵੀ ਨਹੀਂ ਦਿੱਤਾ। ਫਿਰ ਇਹ ਕਹਿੰਦੇ ਹੁੰਦੇ ਸੀਗੇ ਜਿੰਨੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਅਸੀਂ ਪੱਕਾ ਕਰਾਂਗੇ, ਉਹ ਵੀ ਨਹੀਂ ਵਾਅਦਾ ਪੂਰਾ ਕੀਤਾ। ਫਿਰ ਇਹਨਾਂ ਨੇ ਕਿਹਾ ਸੀਗਾ ਸਫਾਈ ਕਰਮਚਾਰੀ ਜਿਹੜੇ ਕੱਚੇ ਨੇ ਉਹਨਾਂ ਨੂੰ ਅਸੀਂ ਪੱਕੇ ਕਰਾਂਗੇ, ਨੌਕਰੀਆਂ ਹੋਰ ਦੇਵਾਂਗੇ, ਉਹ ਵੀ ਇਹਨਾਂ ਦੇ ਜਿਹੜਾ ਹੈਗਾ ਡਰਾਮਾਬਾਜ਼ੀ ਇਹ ਸਾਬਤ ਹੋਇਆਗਾ। ਹਰ ਫਰੰਟ ਤੇ ਪੰਜਾਬ ਸਰਕਾਰ ਫੇਲ ਆ ਤੇ ਇਹਨਾਂ ਨੇ ਸਿਰਫ ਔਰ ਸਿਰਫ ਆਪਦੀਆਂ ਤਰੱਕੀਆਂ ਕੀਤੀਆਂ ਨੇ ਤੇ ਪੰਜਾਬ ਨੂੰ ਲੁੱਟਿਆ। ਇੱਕ ਇਹ ਸਭ ਤੋਂ ਵੱਡੀ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਸਿਕਿਉਰਿਟੀ ਹੋਣੀ ਨਹੀਂ ਚਾਹੀਦੀ ਲੀਡਰਾਂ ਨੂੰ। ਮੈਨੂੰ ਨਹੀਂ ਲੱਗਦਾ ਅੱਜ ਤੱਕ ਸੱਤਰ ਸਾਲਾਂ ਦੇ ਪਿੱਛੇ ਜੇ ਨਿਗਾਹ ਮਾਰੀਏ ਜਿੰਨੀ ਸਿਕਿਉਰਿਟੀ ਵੀਆਈਪੀ ਕਲਚਰ ਪੰਜਾਬ ਸਰਕਾਰ ਚ ਆਮ ਆਦਮੀ ਪਾਰਟੀ Bhagwant Mann ਦੀ ਸਰਕਾਰ ਨੇ ਲਿਆਂਦਾਗਾ ਕਿਸੇ ਲਵੇ ਨਹੀਂ। ਕੇਜਰੀਵਾਲ ਨੂੰ ਵੀ ਇੱਥੋਂ ਸਿਕਿਉਰਿਟੀ ਭੇਜੀ, ਖੁਦ ਵੀ ਸੌਆਂ ਦੀ ਤਾਦਾਦ ਚ ਦੋ ਸੌ ਚਾਰ ਸੌ ਐ ਸਿਕਿਉਰਿਟੀ ਵਾਲੇ ਨੇ ਆਪਦੀ ਪਤਨੀ ਨੂੰ ਵੀ, ਮਾਂ ਨੂੰ ਵੀ, ਭੈਣ ਨੂੰ ਵੀ, ਸਾਰਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ ਨੇ। ਤੇ ਕਿ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗੇ। ਮੈਨੂੰ ਲੱਗਦਾ ਸਭ ਤੋਂ ਵੱਧ ਜੇ ਭ੍ਰਿਸ਼ਟ ਭ੍ਰਿਸ਼ਟਾਚਾਰ ਸਰਕਾਰ ਆਈ ਆ ਤਾਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਝਾੜੂ ਦੀ ਆਈ ਆ। ਨਿਗਾਹ ਮਾਰਿਆ ਜਾਵੇ ਸਾਡੇ ਸੰਗਰੂਰ ਹਲਕੇ ਦੇ ਅੰਦਰ ਹੀ ਜਿਹੜੀ ਇਹਨਾਂ ਦੀ ਐਮਐਲਏ ਆ ਭਰਾਜ, ਕੁਝ ਦਿਨ ਪਹਿਲਾਂ ਯੂਨੀਅਨ 'ਚ ਕਿੱਡਾ ਵੱਡਾ ਭ੍ਰਿਸ਼ਟਾਚਾਰ ਕੀਤਾਗਾ। ਤੇ ਫਿਰ ਕਹਿੰਦੇ ਸੀ ਜੇ ਸਾਡਾ ਹੋਵੇ ਚਾਹੇ ਬੇਗਾਨਾ ਹੋਵੇ ਅਸੀਂ ਬਖਸ਼ਦੇ ਨਹੀਂ।
ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਕਹਿੰਦੇ ਆ ਵੀ ਅਸੀਂ ਪੰਜਾਬ ਚੋਂ ਨਸ਼ਾ ਬੰਦ ਕਰਨ ਦੀ ਤੇ ਲੋਕਾਂ ਦੇ ਘਰ ਢਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ। ਕਿਹਨੇ ਕੀਤੀ ਹੈ? ਕਿਹੜੇ ਘਰ ਢਾਹ ਰਹੇ ਨੇ? ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਨੇ। ਨਸ਼ਾ ਤਾਂ ਬੰਦ ਹੀ ਨਹੀਂ ਹੋਇਆ, ਹੁਣ ਵੀ ਪਿੰਡਾਂ 'ਚ ਮੁੰਡੇ ਮਰ ਰਹੇ ਆ, ਕਤਲੋ ਗਾਰਤ ਮੱਚੀ ਪਈ ਹੈ, ਗੈਂਗਸਟਰਾਂ ਦੇ ਨਾਂ ਤੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਬੀਬੀਆਂ ਰੋਂਦੀਆਂ ਪਿੱਟਦੀਆਂ ਵੀ ਸਾਨੂੰ ਹਜ਼ਾਰ ਰੁਪਇਆ ਮਹੀਨਾ ਦੇਵੋ, ਕੇਜਰੀਵਾਲ ਦੀ ਸਰਕਾਰ ਨੇ ਤਿੰਨ ਸਾਲ ਹੋ ਗਏ, ਭਗਵੰਤ ਮਾਨ ਦੀ ਸਰਕਾਰ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਆ ਬੀਜੇਪੀ ਦੀ ਸਰਕਾਰ ਹੁਣ ਬਣੀ ਆ ਦਿੱਲੀ 'ਚ, ਪੱਚੀ ਸੌ ਰੁਪਈਆ ਪਰ ਮੰਥ ਬੀਬੀਆਂ ਨੂੰ ਚਾਲੂ ਹੋ ਗਿਆ। ਜਿਹੜੇ ਲੋਕਾਂ ਨੇ ਵਾਅਦੇ ਕਰਦੇ ਆ, ਉਹ ਬੀਜੇਪੀ ਕਰਕੇ ਪੂਰੇ ਕਰਦੀ ਹੈ। ਇਹ ਤਾਂ ਨੌਟੰਕੀ ਵਾਲਿਆਂ ਦੀ ਸਰਕਾਰ ਹੈ, ਨੌਟੰਕੀਆਂ ਕਰੀ ਜਾਂਦੇ ਆ। ਕਦੇ ਕਹਿ ਦਿੰਦੇ ਆ ਜੀ ਗੈਂਗਸਟਰ ਪੈਦਾ ਹੋ ਗਏ। ਹੁਣ ਲੋ ਪਹਿਲਾਂ ਤਾਂ ਪੰਜਾਬ ਦੇ ਮੁੰਡੇ ਲਿਜਾ ਕੇ ਬੰਦ ਕਰਤੇ, ਹੁਣ ਅੱਜ ਉਹ ਤੇ ਐਨਐਸਏ ਤੋੜਤੀ। ਅੱਜ ਸੱਤ ਜਾਣੇ ਕਹਿੰਦੇ ਰਿਹਾ ਕਰਾਂਗੇ ਜੀ, ਕੱਲ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਆ ਜਾਣਗੇ।